ਲੋਕਾਂ ਦਾ ਯਕੀਨ ਅੱਜਕੱਲ੍ਹ ਟੈਕਸੀ ਦੇ ਉੱਤੇ ਜ਼ਿਆਦਾ ਵੱਧ ਗਿਆ, ਕਿਉਂਕਿ ਟ੍ਰੇਨਾਂ ਨੇ ਸਿਰਫ ਪਟਰੀ ਦੇ ਉੱਪਰ ਚੱਲਣਾ ਹੈ, ਬੱਸਾਂ ਨੇ ਉਹ ਫੈਸਿਲਿਟੀ ਨਹੀਂ ਦੇ ਸਕਦੇ ਜੋ ਗੱਡੀਆਂ ਦੇ ਸਕਦੀਆਂ ਨੇ। ਕੁਝ ਰਾਜਪੁਰੇ ਦੇ ਰੂਟਸ ਕਰਕੇ ਵੀ ਬੰਦ ਹੈ ਸਾਰਾ ਕੁਝ। ਤੋ ਜੋ ਟੈਕਸੀ ਵਾਲਿਆਂ ਦੇ ਉੱਤੇ ਕਸਟਮਰਸ ਦਾ ਵਿਸ਼ਵਾਸ ਬਣਿਆ ਹੋਇਆ, ਉਸ ਵਿਸ਼ਵਾਸ ਕਰਕੇ ਹੀ ਟੈਕਸੀ ਵਾਸਤੇ ਜ਼ਿਆਦਾ ਡਿਮਾਂਡ ਸ਼ੁਰੂ ਹੋ ਰਹੀ ਹੈ।
ਅੱਛਾ, ਮੈਂ ਦੇਖ ਰਿਹਾ ਨਿਤਿਨ ਗਡਕਰੀ ਸਾਹਿਬ ਜਦੋਂ ਗੱਲ ਆਖ ਰਹੇ ਨੇ ਕਿ ਜੰਮੂ ਕਟਰਾ ਐਕਸਪ੍ਰੈਸ ਬਣਨ ਤੋਂ ਬਾਅਦ ਲੁਧਿਆਣਾ ਦਿੱਲੀ 2 ਘੰਟੇ 'ਚ ਬੰਦਾ ਪਹੁੰਚ ਜਾਏਗਾ, 2-2.5 ਘੰਟੇ ਦੇ ਵਿੱਚ, ਫਿਰ ਤਾਂ ਲੋਕਾਂ ਨੇ ਜਹਾਜ਼ ਤੇ ਟ੍ਰੇਨਾਂ ਦੇ ਵਿੱਚ ਤੇ ਜਾਣਾ ਬੰਦ ਕਰ ਦੇਣਾ, ਲੋਕਾਂ ਨੇ ਕਹਿਣਾ ਸਿਰਫ ਗੱਡੀਆਂ ਤੇ ਜਾਣਾ। ਤੇ ਇਹ ਤੁਹਾਡਾ ਫਿਊਚਰ ਮੈਨੂੰ ਲੱਗਦਾ ਬੜਾ ਬ੍ਰਾਈਟ ਹੈ।
ਫਿਊਚਰ ਬ੍ਰਾਈਟ ਹੈ ਕਿ ਨਹੀਂ ਬ੍ਰਾਈਟ, ਇਹ ਤਾਂ ਚਲੋ ਫਿਊਚਰ ਦੱਸੂਗਾ, ਫਿਊਚਰ ਬਾਰੇ ਕੋਈ ਨਹੀਂ ਕਹਿ ਸਕਦਾ। ਉਹਨਾਂ ਨੇ ਆਪਣੀ ਇਨਵੈਂਸ਼ਨ ਕੀਤੀ ਹੈ, ਅਸੀਂ ਉਸ ਇਨਵੈਂਸ਼ਨ ਦਾ ਵੇਟ ਕਰ ਰਹੇ ਹਾਂ। ਅਸੀਂ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਾਂ ਸਰ ਦਾ ਵੀ ਉਹ ਕਦੋਂ ਰਿਬਨ ਕੱਟਣ ਤੇ ਅਸੀਂ ਵੀ ਉਸ ਚੀਜ਼ ਦਾ ਲਾਭ ਉਠਾ ਸਕੀਏ।
ਸਿਮਰਨ ਜੀ, ਜਿੱਥੇ ਰੇਟ 4000 4500 ਰੁਪਏ ਲੱਗਦਾ ਸੀ, ਕਿਆ ਲੋਕੀ 6-6000 ਮੰਗ ਰਹੇ ਨੇ, 7-7000 ਮੰਗ ਰਹੇ ਨੇ, ਕਿਆ ਤੁਸੀਂ ਵੀ ਆਪਦੇ ਰੇਟ ਚੱਕ ਦਿੱਤੇ ਨੇ ਕਿ ਸੇਮ ਰੇਟ ਤੇ ਦੇ ਰਹੇ ਹੋ ਗੱਡੀ?
ਮੇਰਾ ਰੇਟ ਉਹੀ ਹੈ ਜੋ ਪਹਿਲਾਂ ਸੀ। ਡਿਜ਼ਾਇਰ ਗੱਡੀ ਦਾ 4500, ਪਹਿਲਾਂ 4000 ਸੀਗਾ। ਜਦੋਂ ਕਿਸਾਨ ਮੋਰਚਾ ਦੁਬਾਰਾ ਸ਼ੁਰੂ ਹੋਇਆ, ਗੱਡੀਆਂ ਘੁੰਮ ਕੇ ਜਾ ਰਹੀਆਂ ਨੇ 15-20 ਕਿਲੋਮੀਟਰ ਜਾਣ ਤੇ ਆਉਣ 'ਚ, ਉਹਦੇ 'ਚ ਰੇਟ 4500 ਹੋ ਗਿਆ। ਸਾਡਾ ਰੇਟ ਅੱਜ ਵੀ 4500 ਹੈ। ਸਾਨੂੰ ਟ੍ਰੇਨਾਂ ਨਾਲ ਕੋਈ ਮਤਲਬ ਨਹੀਂ, ਅਸੀਂ ਆਪਣੇ ਰੱਬਾਂ ਨੂੰ ਵੇਖਦੇ ਹਾਂ, ਅਸੀਂ ਟ੍ਰੇਨਾਂ ਨੂੰ ਨਹੀਂ ਵੇਖਦੇ। ਅਸੀਂ ਤੁਹਾਨੂੰ ਸਰਵਿਸ ਦੇਣਾ ਚਾਹੁੰਦੇ ਹਾਂ ਵਧੀਆ, ਸੋ that ਕਿ ਸਾਡਾ ਜਿਹੜਾ ਖਰਚਾ ਉਹ ਵੀ ਪੂਰਾ ਹੋ ਸਕੇ ਤੇ ਤੁਹਾਨੂੰ ਵੀ ਕੰਪੈਟੇਬਲ ਹੋਵੇ। ਕੁਛ ਪਿੱਛੇ ਜਿਹੇ ਇਸ਼ੂ ਆਇਆ ਇੱਕ ਬੜਾ ਤਗੜਾ, ਮੇਰੇ ਬਹੁਤ ਖਾਸ, ਮਤਲਬ ਤੁਹਾਡੇ ਜਿੰਨੇ ਹੀ ਤੁਸੀਂ ਹਿਸਾਬ ਲਾ ਲਓ ਵੀ ਇੰਨੇ ਖਾਸ ਬੰਦੇ ਨੇ ਮੇਰਾ ਨਾਮ ਰਿਕਮੈਂਡ ਕੀਤਾ ਅੱਗੇ ਆਪਣੇ ਯਾਰਾਂ ਨੂੰ ਬਈ ਜੱਸੀ ਭਾਈ ਤੋਂ ਗੱਡੀ ਬੁੱਕ ਕਰਾ ਲਓ। ਉਹਨਾਂ ਨੇ ਮੇਰੇ ਤੋਂ ਰੇਟ ਪੁੱਛਿਆ ਇਨੋਵਾ ਦਾ, ਤੇ ਬਾਅਦ ਚੋਂ ਕਿਸੇ ਹੋਰ ਤੋਂ ਗੱਡੀ ਬੁੱਕ ਕਰਾਈ ਆਰਟੀਕਾ। ਬਾਅਦ ਚੋਂ ਆ ਕੇ ਮੇਰੇ ਭਾਈ ਸਾਹਿਬ ਨੂੰ ਉਲਾਂਭਾ ਦੇ ਰਹੇ, ਤੇਰੇ ਬੰਦੇ ਦਾ ਰੇਟ ਬਹੁਤ ਜ਼ਿਆਦਾ। ਹੁਣ ਘੋੜੇ ਤੇ ਗਧੇ 'ਚ ਤਾਂ ਫਰਕ ਤਾਂ ਹੈਗਾ ਹੀ ਯਾਰ। ਹੁਣ ਮੈਂ ਕਿਵੇਂ ਸਮਝਾਵਾਂ ਵੀ ਘੋੜਾ ਤੁਸੀਂ ਮੰਗ ਰਹੇ ਹੋ, ਬਾਅਦ ਚੋਂ ਗਧਾ ਲੈ ਕੇ ਜਾ ਰਹੇ ਹੋ, ਤੇ ਮੈਂ ਕੀ ਕਹੂੰਗਾ? ਮੈਂ ਸਭ ਤੋਂ ਪਹਿਲਾਂ ਚੀਜ਼ ਇਹੀ ਆਪਣੇ ਆਪ ਤੇ ਫੀਲ ਕਰਦਾ ਕਿ ਜਦੋਂ ਮੇਰਾ ਨਾਮ ਕੋਈ ਵੱਡਾ ਭਰਾ, ਕੋਈ ਛੋਟਾ ਭਰਾ, ਕੋਈ ਮੇਰਾ ਵੀਰ, ਕੋਈ ਯਾਰ ਦੋਸਤ ਲੈ ਰਿਹਾ, ਉਹਨੂੰ ਬਾਅਦ 'ਚ ਸ਼ਰਮਿੰਦਾ ਨਾ ਹੋਣਾ ਪਵੇ ਕਿ ਆਹ ਕੀ ਕਰਤਾ ਤੂੰ। ਉਹ ਰਿਕਮੈਂਡ ਜੇ ਕਰ ਰਿਹਾ ਤੇ ਉਹ ਮੇਰੀ ਭਲਾਈ ਵਾਸਤੇ ਹੀ ਕਰ ਰਿਹਾ, ਮੇਰੇ ਵਾਸਤੇ ਹੀ ਕਰ ਰਿਹਾ। ਮੈਂ ਇਸ ਚੀਜ਼ ਨੂੰ ਬਹੁਤ ਜ਼ਿਆਦਾ ਮੁੱਖ ਧਿਆਨ 'ਚ ਰੱਖਦਾ। ਹਰ ਜਗ੍ਹਾ ਤੇ ਪੈਸਾ ਮੈਟਰ ਨਹੀਂ ਕਰਦਾ, ਹਰ ਜਗ੍ਹਾ ਤੇ ਕੁਝ ਵੀ ਮੈਟਰ ਨਹੀਂ ਕਰਦਾ। ਮੇਰੇ ਦੋ ਜਾਣੇ ਖੁਸ਼ ਹੋਣੇ ਚਾਹੀਦਾ, ਮੇਰਾ ਡਰਾਈਵਰ ਖੁਸ਼ ਹੋਣਾ ਚਾਹੀਦਾ ਸੋ that ਤੁਹਾਨੂੰ ਉਹ ਸਰਵਿਸ ਵਧੀਆ ਦੇ ਸਕੇ, ਮੇਰਾ ਰੱਬ ਖੁਸ਼ ਹੋਣਾ ਚਾਹੀਦਾ ਸੋ that customer ਮੇਰਾ ਖੁਸ਼ ਹੋ ਸਕੇ।
ਲੁਧਿਆਣੇ ਦੇ ਵਿੱਚ ਟ੍ਰੇਨਾਂ ਕੈਂਸਲ ਹੋ ਰਹੀਆਂ ਨੇ, ਲਗਭਗ 60 ਤੋਂ ਵੱਧ ਟ੍ਰੇਨਾਂ ਪਿਛਲੇ ਹਫਤੇ ਕੈਂਸਲ ਹੋਈਆਂ ਤੇ ਇਸ ਦੇ ਨਾਲ ਲੋਕਾਂ ਦੀ ਡਿਮਾਂਡ ਟੈਕਸੀ ਦੀ ਬਹੁਤ ਜ਼ਿਆਦਾ ਵੱਧ ਚੁੱਕੀ ਹੈ। ਲੋਕੀ ਸੜਕ ਮਾਰਗ ਦੇ ਰਾਹੀਂ ਟਰੈਵਲ ਕਰ ਰਹੇ ਨੇ ਤੇ ਅੱਜ ਇਸ ਸਥਿਤੀ ਬਾਰੇ ਗੱਲਬਾਤ ਕਰਨ ਵਾਸਤੇ ਮੇਰੇ ਨਾਲ ਸਰਦਾਰ ਜੀ ਕੈਬਸ ਤੋਂ ਸਿਮਰਨਜੀਤ ਜੀ ਨੇ। ਸਿਮਰਨ ਜੀ, ਤੁਹਾਡਾ ਮੋਬਾਈਲ ਤਾਂ ਲਗਾਤਾਰ ਵੱਜਦਾ ਰਹਿੰਦਾ, ਮੈਂ ਆਪ ਦੇਖ ਲਿਆ, ਤੁਸੀਂ ਇਸ ਟਾਈਮ VIP ਹੋ ਚੁੱਕੇ ਹੋ। ਦੱਸੋ, ਤੁਸੀਂ ਸਾਰਿਆਂ ਨੂੰ ਗੱਡੀ ਦੇ ਪਾ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ, ਸਾਰੇ ਵੀਅਰਸ ਨੂੰ ਤੁਹਾਡਾ ਬਹੁਤ ਬਹੁਤ thank you ਜਿਹੜਾ ਤੁਸੀਂ ਦੁਬਾਰਾ ਮੇਰੇ ਵਾਸਤੇ ਟਾਈਮ ਕੱਢਿਆ ਤੇ ਮੈਨੂੰ ਬੁਲਾਇਆ। ਫੋਨ ਕਈ ਵਾਰੀ ਆਪਾਂ ਨਹੀਂ ਚੱਕ ਪਾਉਂਦੇ, ਬਹੁਤ ਰੀਜ਼ਨਸ ਨੇ। ਕਿਸੇ ਕਸਟਮਰ ਨਾਲ ਆਪਾਂ ਗੱਲ ਕਰ ਰਹੇ ਹਾਂ, ਵਿਚਕਾਰ ਕਿਸੇ ਦੀ ਵੇਟਿੰਗ ਆ ਰਹੀ ਹੈ।
ਉਹਨਾਂ ਦਾ ਫੋਨ ਨਹੀਂ ਚੱਕ ਪਾ ਰਹੇ, ਕਿਉਂਕਿ ਜਿਹੜੇ ਪਹਿਲੇ ਨੇ ਉਹ ਵੀ ਆਪਣੇ ਵਾਸਤੇ ਰੱਬ ਹੈ, ਜਿਹਨਾਂ ਦਾ ਫੋਨ ਆ ਰਿਹਾ ਉਹ ਵੀ ਰੱਬ ਨੇ। ਦੋਨਾਂ ਨੂੰ ਇੱਕੋ ਟਾਈਮ ਤੇ ਅਟੈਂਡ ਕਰਨਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਕਈ ਵਾਰੀ। ਅਸਿਸਟੈਂਟ ਵੀ ਰੱਖਿਆ ਸੀਗਾ, ਬਟ ਜੋ ਅਸੀਂ ਆਪਣਾ ਬਿਜ਼ਨਸ ਆਪ ਕਰ ਸਕਦੇ ਹਾਂ, ਉਹ ਸਾਡੇ ਅਸਿਸਟੈਂਟ ਨਹੀਂ ਕਰ ਸਕਦੇ। ਹਾਂ, ਉਹ WhatsApp ਤੇ ਰਿਪਲਾਈ ਜ਼ਰੂਰ ਕਰ ਸਕਦੇ ਨੇ। ਮੈਂ ਸਾਰੇ ਆਪਣੇ ਵਿਊਅਰਸ ਨੂੰ ਜਾਂ ਆਪਣੇ ਕਸਟਮਰਸ ਨੂੰ, ਆਪਣੇ ਰੱਬ ਵਰਗੇ ਸਰੋਤਿਆਂ ਨੂੰ ਇਹੀ ਰਿਕੁਐਸਟ ਕਰਨਾ ਚਾਹੂੰਗਾ, ਤੁਸੀਂ ਕਾਲ ਨਾਲੋਂ ਜ਼ਿਆਦਾ ਬੈਟਰ ਮੈਨੂੰ WhatsApp ਕਰਿਆ ਕਰੋ, ਤੁਹਾਨੂੰ ਝੱਟ ਦੇ ਨਾਲ ਹੀ ਰਿਪਲਾਈ ਆਊਗਾ, ਕਿਉਂਕਿ ਇੱਕ WhatsApp ਦੋ ਤਿੰਨ ਨੰਬਰਾਂ ਤੇ ਅੱਜਕੱਲ੍ਹ ਚੱਲ ਸਕਦਾ। ਉਹ ਚੀਜ਼ ਅਸੀਂ ਫੈਸਿਲਿਟੀ ਵੀ ਯੂਜ਼ ਕਰ ਰਹੇ ਹਾਂ।
ਅੱਛਾ, ਕੀ ਦੇਖਦੇ ਹੋ, ਡਿਮਾਂਡ ਅਚਾਨਕ ਬਹੁਤ ਜ਼ਿਆਦਾ ਵੱਧ ਗਈ ਹੈ?
ਡਿਮਾਂਡ ਤਾਂ ਚਲੋ ਸਾਰੀ ਉਮਰ ਵਾਸਤੇ ਵੱਧਦੀ ਹੈ, ਬਹੁਤ ਟ੍ਰੇਨਾਂ ਪਹਿਲਾਂ ਵੀ ਕੈਂਸਲ ਹੋਈਆਂ, ਬਟ ਇਹ ਹੈ ਕਿ ਲੋਕਾਂ ਦਾ ਯਕੀਨ ਅੱਜਕੱਲ੍ਹ ਟੈਕਸੀ ਦੇ ਉੱਤੇ ਜ਼ਿਆਦਾ ਵੱਧ ਗਿਆ, ਕਿਉਂਕਿ ਟ੍ਰੇਨਾਂ ਨੇ ਸਿਰਫ ਪਟਰੀ ਦੇ ਉੱਪਰ ਚੱਲਣਾ ਹੈ, ਬੱਸਾਂ ਨੇ ਉਹ ਫੈਸਿਲਿਟੀ ਨਹੀਂ ਦੇ ਸਕਦੇ ਜੋ ਗੱਡੀਆਂ ਦੇ ਸਕਦੀਆਂ ਨੇ। ਕੁਝ ਰਾਜਪੁਰੇ ਦੇ ਰੂਟਸ ਕਰਕੇ ਵੀ ਬੰਦ ਹੈ ਸਾਰਾ ਕੁਝ। ਤੋ ਜੋ ਟੈਕਸੀ ਵਾਲਿਆਂ ਦੇ ਉੱਤੇ ਕਸਟਮਰਸ ਦਾ ਵਿਸ਼ਵਾਸ ਬਣਿਆ ਹੋਇਆ, ਉਸ ਵਿਸ਼ਵਾਸ ਕਰਕੇ ਹੀ ਟੈਕਸੀ ਵਾਸਤੇ ਜ਼ਿਆਦਾ ਡਿਮਾਂਡ ਸ਼ੁਰੂ ਹੋ ਰਹੀ ਹੈ।
ਅੱਛਾ, ਮੈਂ ਦੇਖ ਰਿਹਾ ਨਿਤਿਨ ਗਡਕਰੀ ਸਾਹਿਬ ਜਦੋਂ ਗੱਲ ਆਖ ਰਹੇ ਨੇ ਕਿ ਜੰਮੂ ਕਟਰਾ ਐਕਸਪ੍ਰੈਸ ਬਣਨ ਤੋਂ ਬਾਅਦ ਲੁਧਿਆਣਾ ਦਿੱਲੀ 2 ਘੰਟੇ 'ਚ ਬੰਦਾ ਪਹੁੰਚ ਜਾਏਗਾ, 2-2.5 ਘੰਟੇ ਦੇ ਵਿੱਚ, ਫਿਰ ਤਾਂ ਲੋਕਾਂ ਨੇ ਜਹਾਜ਼ ਤੇ ਟ੍ਰੇਨਾਂ ਤੇ ਵਿੱਚ ਤੇ ਜਾਣਾ ਬੰਦ ਕਰ ਦੇਣਾ, ਲੋਕਾਂ ਨੇ ਕਹਿਣਾ ਸਿਰਫ ਗੱਡੀਆਂ ਤੇ ਜਾਣਾ। ਤੇ ਇਹ ਤੁਹਾਡਾ ਫਿਊਚਰ ਮੈਨੂੰ ਲੱਗਦਾ ਬੜਾ ਬ੍ਰਾਈਟ ਹੈ।
ਫਿਊਚਰ ਬ੍ਰਾਈਟ ਹੈ ਕਿ ਨਹੀਂ ਬ੍ਰਾਈਟ, ਇਹ ਤਾਂ ਚਲੋ ਫਿਊਚਰ ਦੱਸੂਗਾ, ਫਿਊਚਰ ਬਾਰੇ ਕੋਈ ਨਹੀਂ ਕਹਿ ਸਕਦਾ। ਉਹਨਾਂ ਨੇ ਆਪਣੀ ਇਨਵੈਂਸ਼ਨ ਕੀਤੀ ਹੈ, ਅਸੀਂ ਉਸ ਇਨਵੈਂਸ਼ਨ ਦਾ ਵੇਟ ਕਰ ਰਹੇ ਹਾਂ। ਅਸੀਂ ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਾਂ ਸਰ ਦਾ ਵੀ ਉਹ ਕਦੋਂ ਰੀਬਨ ਕੱਟਣ ਤੇ ਅਸੀਂ ਵੀ ਉਸ ਚੀਜ਼ ਦਾ ਲਾਭ ਉਠਾ ਸਕੀਏ।
ਸਿਮਰਨ ਜੀ, ਜਿੱਥੇ ਰੇਟ 4000 4500 ਰੁਪਏ ਲੱਗਦਾ ਸੀ, ਕਿਆ ਲੋਕੀ 6-6000 ਮੰਗ ਰਹੇ ਨੇ, 7-7000 ਮੰਗ ਰਹੇ ਨੇ? ਕਿਆ ਤੁਸੀਂ ਵੀ ਆਪਦੇ ਰੇਟ ਚੱਕ ਦਿੱਤੇ ਨੇ ਕਿ ਸੇਮ ਰੇਟ ਤੇ ਦੇ ਰਹੇ ਹੋ ਗੱਡੀ?
ਮੇਰਾ ਰੇਟ ਉਹੀ ਹੈ ਜੋ ਪਹਿਲਾਂ ਸੀ। ਡਿਜ਼ਾਇਰ ਗੱਡੀ ਦਾ 4500, ਪਹਿਲਾਂ 4000 ਸੀਗਾ। ਜਦੋਂ ਕਿਸਾਨ ਮੋਰਚਾ ਦੁਬਾਰਾ ਸ਼ੁਰੂ ਹੋਇਆ, ਗੱਡੀਆਂ ਘੁੰਮ ਕੇ ਜਾ ਰਹੀਆਂ ਨੇ 15-20 ਕਿਲੋਮੀਟਰ ਜਾਣ ਤੇ ਆਉਣ 'ਚ, ਉਹਦੇ 'ਚ ਰੇਟ 4500 ਹੋ ਗਿਆ। ਸਾਡਾ ਰੇਟ ਅੱਜ ਵੀ 4500 ਹੈ। ਸਾਨੂੰ ਟ੍ਰੇਨਾਂ ਨਾਲ ਕੋਈ ਮਤਲਬ ਨਹੀਂ, ਅਸੀਂ ਆਪਣੇ ਰੱਬਾਂ ਨੂੰ ਵੇਖਦੇ ਹਾਂ, ਅਸੀਂ ਟ੍ਰੇਨਾਂ ਨੂੰ ਨਹੀਂ ਵੇਖਦੇ। ਅਸੀਂ ਤੁਹਾਨੂੰ ਸਰਵਿਸ ਦੇਣਾ ਚਾਹੁੰਦੇ ਹਾਂ ਵਧੀਆ, ਸੋ that ਕਿ ਸਾਡਾ ਜਿਹੜਾ ਖਰਚਾ ਉਹ ਵੀ ਪੂਰਾ ਹੋ ਸਕੇ ਤੇ ਤੁਹਾਨੂੰ ਵੀ ਕੰਪੈਟੇਬਲ ਹੋਵੇ। ਸਾਡਾ ਰੇਟ ਅੱਜ ਵੀ ਡਿਜ਼ਾਇਰ ਦਾ 4500 ਹੀ ਹੈ।
ਡਿਜ਼ਾਇਰ ਦਾ 4500, ਇਨੋਵਾ ਦਾ ਕਿੰਨਾ?
ਇਨੋਵਾ ਦਾ 6500 ਰੁਪਈਆ ਜੀ।
ਇਨੋਵਾ ਦਾ 6500 ਦਿੱਲੀ ਏਅਰਪੋਰਟ ਦੇ। ਇਹ ਸਾਰੇ ਰੇਟ ਨੇ ਜਿਹੜੇ ਦਿੱਲੀ ਏਅਰਪੋਰਟ ਦੇ ਅਸੀਂ ਦੱਸ ਰਹੇ ਹਾਂ। ਤੇ ਸਿਮਰਨ ਜੀ, ਮੈਂ ਦੇਖ ਰਿਹਾ ਕਿ ਜਿਹੜੇ ਬਾਕੀ ਟੈਕਸੀ ਵਾਲੇ ਨੇ ਇਹਦਾ ਨਜਾਇਜ਼ ਫਾਇਦਾ ਚੱਕ ਰਹੇ ਨੇ। ਜਿੱਥੇ 4500 ਲੱਗਦਾ ਸੀ, 6000, 6500, 7000, 8000 ਤੱਕ ਜਿਹੜਾ ਨੇ ਡਿਮਾਂਡ ਕਰ ਰਹੇ ਨੇ। ਜਿਹਦਾ ਜਿੱਥੇ ਜਿਹਦਾ ਜੋ ਦਾਅ ਲੱਗਦਾ ਉਹ ਲਗਾ ਰਿਹਾ। ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਕੋਈ ਕਮੈਂਟਸ ਨਹੀਂ। ਅਸੀਂ ਜੇ ਕਿਸੇ ਨੂੰ ਸਮਝਾ ਵੀ ਲਈਏ ਤੇ ਉਹ ਕੰਮ ਖਰਾਬ ਹੈ। ਬਸ ਮੈਂ ਰਿਕੁਐਸਟ ਇਹ ਕਰਨਾ ਚਾਹੂੰਗਾ ਕਿ ਤੁਸੀਂ ਜਦੋਂ ਮੇਰੇ ਨਾਲ ਗੱਲ ਕਰ ਰਹੇ ਹੋ ਜਾਂ ਮੇਰੀ ਟੀਮ ਨਾਲ ਗੱਲ ਕਰ ਰਹੇ ਹੋ, ਗੱਲ ਪ੍ਰੋਪਰ ਕਰੋ। ਕੁਛ ਪਿੱਛੇ ਜਿਹੇ ਇਸ਼ੂ ਆਇਆ ਇੱਕ ਬੜਾ ਤਗੜਾ, ਮੇਰੇ ਬਹੁਤ ਖਾਸ, ਮਤਲਬ ਤੁਹਾਡੇ ਜਿੰਨਾ ਹੀ, ਤੁਸੀਂ ਹਿਸਾਬ ਲਾ ਲਓ ਵੀ ਇੰਨੇ ਖਾਸ ਬੰਦੇ ਨੇ ਮੇਰਾ ਨਾਮ ਰਿਕਮੈਂਡ ਕੀਤਾ ਅੱਗੇ ਆਪਣੇ ਯਾਰਾਂ ਨੂੰ ਬਈ ਜੱਸੀ ਭਾਈ ਤੋਂ ਗੱਡੀ ਬੁੱਕ ਕਰਾ ਲਓ। ਉਹਨਾਂ ਨੇ ਮੇਰੇ ਤੋਂ ਰੇਟ ਪੁੱਛਿਆ ਇਨੋਵਾ ਦਾ ਤੇ ਬਾਅਦ ਚੋਂ ਕਿਸੇ ਹੋਰ ਤੋਂ ਗੱਡੀ ਬੁੱਕ ਕਰਾਈ ਆਰਟੀਕਾ।
ਬਾਅਦ ਚੋਂ ਆ ਕੇ ਮੇਰੇ ਭਾਈ ਸਾਹਿਬ ਨੂੰ ਵੀ ਲਾਂਭਾ ਦੇ ਰਹੇ, ਤੇਰੇ ਬੰਦੇ ਦਾ ਰੇਟ ਬਹੁਤ ਜ਼ਿਆਦਾ। ਹੁਣ ਘੋੜੇ ਤੇ ਗਧੇ 'ਚ ਤਾਂ ਫਰਕ ਤਾਂ ਹੈਗਾ ਹੀ ਯਾਰ। ਹੁਣ ਮੈਂ ਕਿਵੇਂ ਸਮਝਾਵਾਂ ਵੀ ਘੋੜਾ ਤੁਸੀਂ ਮੰਗ ਰਹੇ ਹੋ, ਬਾਅਦ ਚੋਂ ਗਧਾ ਲੈ ਕੇ ਜਾ ਰਹੇ ਹੋ, ਤਾਂ ਮੈਂ ਕੀ ਕਹੂੰਗਾ?
ਬਿਲਕੁਲ ਬਿਲਕੁਲ। ਤੁਹਾਡੀ ਗੱਡੀ ਇਨੋਵਾ ਵੈਸੇ ਮੇਰੇ ਕਜ਼ਨਸ ਨੇ ਯੂਜ਼ ਕੀਤੀ ਹੈ, ਬਹੁਤ ਹੀ ਸ਼ਾਨਦਾਰ ਗੱਡੀ ਸੀਗੀ, ਬ੍ਰੈਂਡ ਨਿਊ ਗੱਡੀ। ਜਦੋਂ ਲਾਸਟ ਟਾਈਮ ਇੰਟਰਵਿਊ ਕੀਤਾ ਸੀ ਨਾ, ਉਦੋਂ ਤੁਹਾਡੀ ਗੱਡੀ ਆਈ ਸੀ, ਤਾਂ ਉਹ ਲੈ ਕੇ ਗਏ ਅੰਮ੍ਰਿਤਸਰ। ਕਹਿੰਦੇ ਬਹੁਤ ਅੱਛੀ, ਕਹਿੰਦੇ ਪ੍ਰੋਫੈਸ਼ਨਲਿਜ਼ਮ ਇੰਨਾ ਜੋ ਅਸੀਂ ਗੁੜਗਾਉਂ ਦਿੱਲੀ 'ਚ ਨਹੀਂ ਦੇਖਿਆ, ਯਾਨੀ ਕਹਿੰਦੇ ਕੋਈ ਫਰਕ ਨਹੀਂ ਹੈਗਾ, ਜੋ ਆਪਾਂ ਉੱਥੇ ਦੇਖਦੇ ਹਾਂ ਸੇਮ ਚੀਜ਼ ਹੈ। ਤਾਂ ਉਹਦਾ ਤਾਂ ਤੁਹਾਨੂੰ ਮੈਂ ਗਵਾਹ ਆਪ ਹੈਗਾ। ਤੇ
ਮੈਂ ਸਭ ਤੋਂ ਪਹਿਲਾਂ ਚੀਜ਼ ਇਹੀ ਆਪਣੇ ਆਪ 'ਤੇ ਫੀਲ ਕਰਦਾ ਕਿ ਜਦੋਂ ਮੇਰਾ ਨਾਮ ਕੋਈ ਵੱਡਾ ਭਰਾ, ਕੋਈ ਛੋਟਾ ਭਰਾ, ਕੋਈ ਮੇਰਾ ਵੀਰ, ਕੋਈ ਯਾਰ ਦੋਸਤ ਲੈ ਰਿਹਾ, ਉਹਨੂੰ ਬਾਅਦ 'ਚ ਸ਼ਰਮਿੰਦਾ ਨਾ ਹੋਣਾ ਪਵੇ ਕਿ ਆਹ ਕੀ ਕਰਤਾ ਤੂੰ। ਬਸ ਉਹ ਰਿਕਮੈਂਡ ਜੇ ਕਰ ਰਿਹਾ ਤੇ ਉਹ ਮੇਰੀ ਭਲਾਈ ਵਾਸਤੇ ਹੀ ਕਰ ਰਿਹਾ, ਮੇਰੇ ਵਾਸਤੇ ਹੀ ਕਰ ਰਿਹਾ। ਮੈਂ ਇਸ ਚੀਜ਼ ਨੂੰ ਬਹੁਤ ਜ਼ਿਆਦਾ ਮੁੱਖ ਧਿਆਨ 'ਚ ਰੱਖਦਾ। ਹਰ ਜਗ੍ਹਾ 'ਤੇ ਪੈਸਾ ਮੈਟਰ ਨਹੀਂ ਕਰਦਾ, ਹਰ ਜਗ੍ਹਾ 'ਤੇ ਕੁਛ ਵੀ ਮੈਟਰ ਨਹੀਂ ਕਰਦਾ। ਮੇਰੇ ਦੋ ਜਾਣੇ ਖੁਸ਼ ਹੋਣੇ ਚਾਹੀਦਾ, ਮੇਰਾ ਡਰਾਈਵਰ ਖੁਸ਼ ਹੋਣਾ ਚਾਹੀਦਾ ਸੋ that ਤੁਹਾਨੂੰ ਉਹ ਸਰਵਿਸ ਵਧੀਆ ਦੇ ਸਕੇ, ਮੇਰਾ ਰੱਬ ਖੁਸ਼ ਹੋਣਾ ਚਾਹੀਦਾ ਸੋ that customer ਮੇਰਾ ਖੁਸ਼ ਹੋ ਸਕੇ। ਬਸ।
ਅੱਛਾ, ਕਸਟਮਰ ਨੂੰ ਤੁਸੀਂ ਰੱਬ ਦਾ ਰੂਪ ਮੰਨਦੇ ਹੋ?
ਹੈ ਹੀ ਰੱਬ ਹੈ ਜੀ। ਹਰ ਬੰਦੇ ਦੇ ਵਿੱਚ ਰੱਬ ਵਸਦਾ, ਕਸਟਮਰ ਹੈ ਹੀ ਰੱਬ ਹੈ। ਚਾਹੇ ਉਹ ਕਸਟਮਰ, ਚਾਹੇ ਉਹਨੇ ਸਿਰਫ ਲੁਧਿਆਣੇ ਤੋਂ ਚੰਡੀਗੜ੍ਹ ਤੱਕ ਜਾਣਾ ਹੋਵੇ ਤਾਂ ਵੀ ਰੱਬ ਹੈ, ਚਾਹੇ ਉਹਨੇ ਲੁਧਿਆਣੇ ਤੋਂ ਆਗਰੇ ਤੱਕ ਜਾਣਾ ਹੋਵੇ ਤਾਂ ਵੀ ਰੱਬ ਹੈ, ਜੇ ਉਹਦਾ ਕੋਈ ਵਿਆਹ ਸ਼ਾਦੀ ਫੰਕਸ਼ਨ ਹੈ, ਉਹਨੂੰ ਇਵੈਂਟ ਵਾਸਤੇ ਗੱਡੀਆਂ ਚਾਹੀਦੀਆਂ, ਉਹ ਤਾਂ ਵੀ ਰੱਬ ਹੈ, ਜੇ ਉਹਨਾਂ ਨੇ ਡੈਸਟੀਨੇਸ਼ਨ ਵੈਡਿੰਗ ਕਰਨੀ ਹੈ ਉਹ ਤਾਂ ਵੀ ਰੱਬ ਹੈ। ਹਰ ਇੱਕ ਬੰਦਾ, ਇੱਕ ਗਾਹਕ ਮੇਰੇ ਵਾਸਤੇ ਰੱਬ ਹੈ।
ਅੱਛਾ, ਗੱਡੀ ਜਿਹੜੀ ਤੁਸੀਂ ਦੇਖਦੇ ਆਪਾਂ ਕਾਫੀ ਮੇਨਟੇਨਡ ਗੱਡੀਆਂ ਹੁੰਦੀਆਂ ਨੇ ਤੁਹਾਡੀ comparatively for with other taxi services, ਕਾਫੀ ਮਹਿੰਗੀ ਗੱਡੀਆਂ ਹੁੰਦੀਆਂ ਨੇ। ਤੁਸੀਂ ਅੱਛੀ ਥਾਰ ਗੱਡੀਆਂ, ਇਨੋਵਾਜ਼, ਲੇਟੈਸਟ ਕ੍ਰਿਸਟਾ, ਖਰਚਾ ਕਿੱਥੋਂ ਕੱਢਦੇ ਹੋ ਜੇ ਰੇਟ ਵੀ ਤੁਸੀਂ ਕੰਪੀਟੀਟਿਵ ਦਿੰਦੇ ਹੋ?
ਕੁਆਂਟੀਟੀ ਤੇ ਕੁਆਲਿਟੀ ਦੋਨੋਂ ਇਕੱਠੀਆਂ ਤੁਰਨਗੀਆਂ ਤਾਂ ਹੀ ਸਾਨੂੰ ਬਚੂਗਾ। ਜੇ ਦੋਨਾਂ ਚੋਂ ਇੱਕ ਵੀ ਚੀਜ਼ ਉੱਪਰ ਥੱਲੇ ਹੋ ਗਈ, ਤਰਾਜੂ ਦੇ ਦੋ ਚੀਜ਼ਾਂ ਨੇ, ਦੋਨੋਂ ਬਰਾਬਰ ਰਹਿਣਗੀਆਂ, ਕੁਆਲਿਟੀ ਤੇ ਕੁਆਂਟੀਟੀ, ਓਕੇ ਰਹੂਗਾ। ਸਭ ਤੋਂ ਵੱਧ ਮੈਨੂੰ ਦੁੱਖ ਹੋਇਆ 3 ਕੁ ਦਿਨ ਪਹਿਲਾਂ, ਮੈਂ ਸਰ ਦਾ ਨਾਮ ਜ਼ਰੂਰ ਲੈਣਾ ਚਾਹੂੰਗਾ, ਪ੍ਰਿੰਸ ਮਿੱਤਲ ਜੀ ਨੇ, ਐਡਵੋਕੇਟ ਨੇ ਆਪਣੇ ਲੁਧਿਆਣੇ ਦੇ ਬਹੁਤ ਮਸ਼ਹੂਰ, 32 ਸੈਕਟਰ ਰਹਿੰਦੇ ਨੇ। ਮੇਰੇ ਖਿਆਲ ਨਾਲ ਮੈਂ ਉਹਨਾਂ ਦਾ ਰਾਤ ਨੂੰ 3-3 ਵਜੇ ਵੀ ਉਹਨਾਂ ਨੂੰ ਗੱਡੀ ਦਿੱਤੀ। ਉਹਨਾਂ ਦਾ ਫੋਨ ਆਵੇ ਨਾ, ਜੱਸੀ ਗੱਡੀ, ਮੈਂ ਲਓ ਸਰ ਗੱਡੀ ਦੀ ਡਿਟੇਲ ਆ ਗਈ। ਉਸ ਦਿਨ ਮੈਂ ਉਹਨਾਂ ਨੂੰ ਖੁਦ ਜਵਾਬ ਦਿੱਤਾ, ਸਰ ਸੌਰੀ, ਮੇਰੇ ਕੋਲ ਗੱਡੀ ਨਹੀਂ ਹੈਗੀ। ਤੇ ਉਹਨਾਂ ਨੇ ਮੈਨੂੰ ਇੰਨਾ ਕੁ ਸੋਚ ਕੇ ਬੋਲੇ, ਕਹਿੰਦੇ ਜੱਸੀ ਕੀ ਗੱਲ ਹੋ ਗਈ ਵੀ ਤੇਰੇ ਕੋਲੋਂ ਗੱਡੀ ਦੀ ਮਨਾ, ਕਹਿੰਦੀ ਪਹਿਲੀ ਵਾਰ 8 ਸਾਲਾਂ 'ਚ ਤੂੰ ਮਨਾ ਕੀਤਾ ਭਾਜੀ ਗੱਡੀ ਹੈ ਨਹੀਂ। ਟ੍ਰੇਨਾਂ ਕਰਕੇ ਮੰਗਣ ਨੂੰ ਮੈਂ ਉਹਨਾਂ ਤੋਂ ਰੇਟ ਵੱਧ ਮੰਗ ਕੇ ਗੱਡੀ ਬਾਹਰੋਂ ਉਰੋਂ ਪਰੋਂ ਲਾ ਸਕਦਾ ਸੀ, ਬਟ ਨਹੀਂ, ਜੋ ਮੇਰੇ ਅਸੂਲ ਮੈਨੂੰ ਵਾਰਾ ਨਹੀਂ ਕਰਦੇ, ਮੈਂ ਉਹ ਚੀਜ਼ ਨਹੀਂ ਕਰਦਾ। ਜੇ ਕੋਈ ਬੰਦਾ ਮੈਨੂੰ ਉਹੀ 4500 ਰੇਟ 'ਤੇ ਗੱਡੀ ਦੇ ਦਿੰਦਾ, ਮੈਂ ਉਹਨਾਂ ਨੂੰ ਗੱਡੀ ਦੇ ਸਕਦਾ ਸੀਗਾ, ਪਰ ਲੁਧਿਆਣਾ ਸ਼ਹਿਰ 'ਚ ਸਾਰੇ ਰੇਟ ਹੀ ਬਹੁਤ ਵੱਧ ਮੰਗ ਰਹੇ ਨੇ। ਮੈਂ ਉਸ ਚੀਜ਼ ਕਰਕੇ ਉਹਨਾਂ ਨੂੰ ਗੱਡੀ ਦੇਣ 'ਚ ਸ਼ਰਮਿੰਦਾ ਹੋਇਆ, ਨਹੀਂ ਦੇ ਪਾਇਆ ਮੈਂ ਗੱਡੀ।
ਕੀ ਬਾਤ ਹੈ! ਇਹ ਐਥਿਕਸ ਨੇ ਜਿਹੜੇ ਤੁਹਾਡੀ ਇੰਡਸਟਰੀ ਦੇ ਵਿੱਚ ਜਿਹੜੇ ਨੇ ਘੱਟ ਹੈ, ਕਿਸੇ ਵੀ ਬਿਜ਼ਨਸ ਦੇ ਵਿੱਚ ਘੱਟ ਹੁੰਦੇ ਨੇ, ਕਿਉਂਕਿ ਜਦੋਂ ਮੌਕਾ ਮਿਲਦਾ ਲੋਕੀ ਦਾਅ ਲਾ ਲੈਂਦੇ ਨੇ। ਤਾਂ ਬਹੁਤ ਅੱਛੀ ਇਹ ਗੱਲ ਲੱਗੀ। ਤੁਸੀਂ ਟੈਟੂ ਵੀ ਬਣਵਾਇਆ ਹੋਇਆ, ਥੋੜਾ ਪਰਸਨਲ ਤੁਹਾਡਾ ਗੱਲ ਕਰ ਲੈਂਦੇ ਆ। ਤੁਸੀਂ ਟੈਟੂਜ਼ ਦੇ ਬੜੇ ਸ਼ੌਕੀਨ ਲੱਗਦੇ ਹੋ, ਦੱਸੋ ਇਹ ਕੀ ਹੈਗਾ?
ਟੈਟੂਜ਼ ਦੇ ਸ਼ੌਕੀਨ ਜੇ ਮੈਂ ਆਹ ਦੋ ਲਾ ਕੇ ਚੱਲਾਂ ਤੇ ਮੈਨੂੰ ਇਹ ਲੱਗਦਾ ਵੀ ਜੋ ਦਿਖਦਾ ਅਸੀਂ ਉਹ ਸਾਰੀ ਦਿਹਾੜੀ ਬੋਲਦੇ ਹਾਂ। ਮੈਨੂੰ ਉਹ ਵਾਹਿਗੁਰੂ ਜੀ ਦਿਖਦਾ, ਮੈਂ ਹਰ ਸਾਰੀ ਦਿਹਾੜੀ ਵਾਹਿਗੁਰੂ ਜੀ ਵਾਹਿਗੁਰੂ ਜੀ ਕਰਦਾ ਵੀ ਚਲੋ ਮੇਰੇ ਤੋਂ ਕੋਈ ਗਲਤ ਕੰਮ ਨਾ ਹੋ ਜੇ। ਬਹੁਤ ਸੰਭਲ ਕੇ ਸਟੈਪ ਚੱਲੀਦੇ ਨੇ, ਹਰ ਮੋੜ 'ਤੇ ਕੁਛ ਨਾ ਕੁਛ ਟੈਸਟ ਰੱਬ ਲੈਂਦਾ ਹੀ ਲੈਂਦਾ। ਉਸ ਚੀਜ਼ ਕਰਕੇ ਮੈਨੂੰ ਇਹ ਹੁੰਦਾ ਕਿ ਮੈਂ ਸਾਰੀ ਦਿਹਾੜੀ ਰੱਬ ਦੇ ਨਾਮ ਲੈ ਕੇ ਹੀ ਤੁਰਾਂ, ਉਸ ਤੋਂ ਬਿਨਾਂ ਮੇਰਾ ਬਹੁਤ ਔਖਾ।
ਅੱਛਾ, ਹੋਰ ਕੁਝ ਕਹਿਣਾ ਚਾਹੋਗੇ ਸਾਡੇ ਦਰਸ਼ਕਾਂ ਨੂੰ ਜਿਹੜੇ ਟੈਕਸੀ ਸਰਵਿਸ ਲੈਣਾ ਚਾਹੁੰਦੇ ਨੇ? ਕੀ ਟਿਪਸ ਉਹਨਾਂ ਨੂੰ ਤੁਸੀਂ ਦੇ ਸਕਦੇ ਹੋ, ਤੇ ਜਿਹੜੇ ਨਵਾਂ ਇਹ ਟੈਕਸੀ ਵਿੱਚ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਕੀ ਕਹਿ ਸਕਦੇ ਹੋ?
ਨਵਿਆਂ ਨੂੰ ਮੈਂ ਇਹ ਕਹਿਣਾ ਚਾਹੂੰਗਾ ਵੀ ਜੇ ਤੁਸੀਂ ਟੈਕਸੀ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਹੋ, ਜੀ ਸਦਕੇ ਆਓ। ਤੁਹਾਡੀ ਬੈਕ ਥੋੜ੍ਹੀ ਸਟਰੋਂਗ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਡੇਲੀ ਐਕਸੀਡੈਂਟਸ ਦੇਖ ਰਹੇ ਹਾਂ ਆਪਾਂ, ਜਿਨ੍ਹਾਂ ਕੋਲ ਸਿੰਗਲ ਗੱਡੀ ਹੈ, ਗੱਡੀ ਲੈਂਦੇ ਨੇ, ਰਾਜੀ ਖੁਸ਼ੀ ਰਹਿਣ ਸਾਰੀ ਉਮਰ, ਵਧੀਆ ਫਲਣ ਫੁੱਲਣ, ਹਰ ਬੰਦਾ ਫਲਣਾ ਫੁੱਲਣ ਵਾਸਤੇ ਬੈਠਾ। ਬਟ ਮੈਂ ਇਹ ਚਾਹੂੰਗਾ ਕਿ ਤੁਸੀਂ ਗੱਡੀਆਂ ਜਦੋਂ ਲੈ ਰਹੇ ਹੋ, ਆਪਣੇ ਆਪ ਨੂੰ ਇਹ ਸੋਚ ਕੇ ਲਓ ਕਿ ਤੁਹਾਡੇ ਪਿੱਛੇ ਤੁਹਾਡੀ ਫੈਮਿਲੀ ਬੈਠੀ ਹੈ। ਪਰਸੋਂ ਇੱਕ ਐਕਸੀਡੈਂਟ ਹੋਇਆ ਆ ਫਿਰੋਜ਼ਪੁਰ ਰੋਡ ਵਾਲੇ ਹਾਈਵੇ ਦੇ ਉੱਪਰ, ਜਿਹੜਾ ਨਵਾਂ ਬਣਿਆ ਪੁੱਲ, ਇਟਿਓਸ ਗੱਡੀ ਮਤਲਬ ਚੂਰੋ ਚੂਰ ਹੋ ਗਈ।
ਉਹ ਵਾਹਿਗੁਰੂ ਵਾਹਿਗੁਰੂ।
ਇੰਨੀ ਕੁ ਕਿਉਂ ਚੂਰੋ ਚੂਰ ਹੋ ਗਈ? ਡਰਾਈਵਰ ਠੀਕ ਸੀ, ਕਸਟਮਰ ਦੀ ਲੱਤ ਟੁੱਟ ਗਈ, ਇੱਕ ਦੀ ਅੱਖ ਬਾਹਰ ਆਈ। ਉਹਦਾ ਕਾਰਨ ਕੀ ਸੀਗਾ? ਉਹਦਾ ਕਾਰਨ ਇਹ ਸੀਗਾ ਕਿ ਡਰਾਈਵਰ ਨੂੰ ਨੀਂਦ ਆ ਗਈ। ਕਿਉਂ ਨੀਂਦ ਆਈ? ਉਹਨੇ ਆਪ ਹੀ ਡਿਊਟੀ ਲੱਭਣੀ ਹੈ, ਆਪ ਹੀ ਡਿਊਟੀ ਕਰਨੀ ਹੈ, ਆਪ ਹੀ ਵਾਪਸੀ ਵੇਖਣੀ ਹੈ, ਗੱਡੀਆਂ ਦੀ ਮੇਨਟੇਨੈਂਸ ਆਪ ਕਰਨੀ ਹੈ, ਸਾਰਾ ਧਿਆਨ ਉਹਨੇ ਆਪ ਰੱਖਣਾ, ਆਪਣੀ ਫੈਮਿਲੀ ਦਾ ਵੀ ਉਹਨੇ ਆਪ ਰੱਖਣਾ। ਇੱਕ ਬੰਦਾ ਇੰਨੇ ਕੰਮ ਮੇਰੇ ਹਿਸਾਬ ਨਾਲ ਨਹੀਂ ਕਰ ਸਕਦਾ।
ਨਹੀਂ ਕਰ ਸਕਦੇ।
ਹੁਣ ਮੇਰਾ ਕੰਮ ਹੈ ਫੋਨ 'ਤੇ ਗੱਲ ਕਰਨੀ, ਕਸਟਮਰ ਨੂੰ ਅਟੈਂਡ ਕਰਨਾ ਫੋਨ ਦੇ ਉੱਤੇ, ਉਹਨਾਂ ਦੀ ਬੁਕਿੰਗ ਨੋਟ ਕਰਨੀ। ਮੇਰੇ ਇੱਕ ਡਰਾਈਵਰ ਦਾ ਕੰਮ ਕੀ ਹੈ ਵੀ ਉਹਨਾਂ ਨੇ ਗੱਡੀ ਉਸ ਹਿਸਾਬ ਨਾਲ ਚਲਾਉਣੀ ਹੈ। ਮੇਰੇ ਕੋਲ ਆਪਣਾ ਵਾਸ਼ਿੰਗ ਸੈਂਟਰ ਹੈ, ਮੇਰੇ ਕੋਲ ਆਪਣੀ ਵਰਕਸ਼ਾਪ ਹੈ, ਮੇਰੇ ਕੋਲ ਆਪਣਾ ਸਮਾਨ, ਗੱਡੀਆਂ ਦੇ ਜਿੰਨੇ ਸਪੇਅਰ ਪਾਰਟ ਲੱਗਦੇ ਨੇ, ਸਭ ਕੁਝ ਮੇਰੇ ਕੋਲ ਆਪਣਾ, ਪੂਰੀ ਦੀ ਪੂਰੀ ਟੀਮ ਮੇਰੀ ਆਪਣੀ ਹੈ। ਜੇ ਮੇਰੀ ਗੱਡੀ ਕੋਈ ਖਰਾਬ ਹੁੰਦੀ ਹੈ, ਮੇਰਾ ਵਰਕਸ਼ਾਪ ਵਾਲਾ ਮੁੰਡਾ ਡਰਾਈਵਰ ਦੇ ਘਰੋਂ ਗੱਡੀ ਚੱਕ ਕੇ ਲੈ ਕੇ ਜਾਂਦਾ, ਰਿਪੇਅਰ ਕਰਕੇ ਉੱਥੇ ਖੜ੍ਹੀ ਕਰਕੇ ਆਉਂਦਾ। ਜੇ ਮੇਰੇ ਮੁੰਡਿਆਂ ਕੋਲ ਰਹਿਣ ਦੀ ਜਗ੍ਹਾ ਨਹੀਂ, ਮੇਰੇ ਕੋਲ ਆਪਣੀ ਜਗ੍ਹਾ, ਮੇਰੇ ਮੁੰਡੇ ਵੱਖਰੇ ਵੱਖਰੇ ਕਮਰੇ 'ਚ ਰਹਿੰਦੇ ਨੇ। ਜੇ ਗੱਡੀਆਂ ਦੀ ਵਾਸ਼ਿੰਗ ਦੀ ਦਿੱਕਤ ਹੈ, ਰਾਤ ਨੂੰ ਮੇਰੀ ਗੱਡੀ ਜੇ 12 ਵਜੇ ਵੀ ਆ ਰਹੀ ਹੈ, ਮੇਰੇ ਕੋਲ ਦੋ ਮੁੰਡੇ ਸਪੈਸ਼ਲ ਇਹੋ ਜਿਹੇ ਰੱਖੇ ਹੋਏ ਜਿਹੜੇ ਰਾਤ ਨੂੰ 12 ਵਜੇ ਗੱਡੀ ਆਊਗੀ, ਰਾਤ ਨੂੰ 12 ਵਜੇ ਗੱਡੀ ਧੋ ਕੇ ਖੜ੍ਹੀ ਕੀਤੀ ਜਾਊਗੀ, ਸਵੇਰੇ ਇਹਨੇ ਜਾਣਾ ਵਾ। ਮਤਲਬ ਹਰ ਇੱਕ ਕੰਮ ਵਾਸਤੇ ਵੱਖਰਾ ਸੈਗਮੈਂਟ ਵਾਸਤੇ ਵੱਖਰਾ ਬੰਦਾ ਰੱਖਿਆ ਹੋਇਆ। ਪਰ ਜੇ ਆਪਾਂ ਸਾਰਾ ਕੁਝ ਲੋਡ ਇੱਕੋ ਬੰਦੇ 'ਤੇ ਪਾ ਦਾਂਗੇ, ਉਹ ਨਹੀਂ ਹੋਏਗਾ। ਮੈਨੂੰ ਵੀ ਪਤਾ ਨਹੀਂ ਹੋਏਗਾ, ਕਿਸੇ ਤੋਂ ਵੀ ਨਹੀਂ ਹੋਏਗਾ। ਮੈਂ ਇੱਕ ਰਿਕੁਐਸਟ ਹੋਰ ਕਰਨੀ ਚਾਹੂੰਗਾ, ਤੁਸੀਂ ਕਦੀ ਵੀ ਕਿਸੇ ਦੇ ਵੀ, ਚਾਹੇ ਤੁਸੀਂ ਜਿਹੜੀ ਮਰਜ਼ੀ ਟੈਕਸੀ ਸਰਵਿਸ ਯੂਜ਼ ਕਰ ਰਹੇ ਹੋ, ਹਰ ਬੰਦੇ ਨੇ ਕੰਮ ਕਰਨਾ, ਜਿਹਨੂੰ ਵੀ ਯੂਜ਼ ਕਰ ਰਹੇ ਹੋ ਤੁਸੀਂ ਇੱਕ ਆਪਰੇਟਰ ਦਾ ਨੰਬਰ ਰੱਖੋ, ਸਿਰਫ ਉਸ ਆਪਰੇਟਰ ਨੂੰ ਕਾਲ ਕਰੋ। ਤੁਸੀਂ ਡਰਾਈਵਰ ਨੂੰ ਕਾਲ ਕਰ ਰਹੇ ਹੋ, ਤੁਸੀਂ ਸਾਡੀ ਗੱਡੀ ਲਿਆਓ, ਤੁਸੀਂ ਆ ਜਾਓ, ਤੁਸੀਂ ਕਰ ਲਿਓ। ਬਹੁਤ ਕਸਟਮਰ ਨੇ ਜਿਹੜੇ ਇਹ ਕਰਦੇ ਨੇ, ਭਾਈ ਸਾਹਿਬ ਤੁਸੀਂ ਸਾਨੂੰ ਲੈ ਕੇ ਗਏ ਸੀਗੇ, ਤੁਸੀਂ ਸਾਨੂੰ ਵਾਪਸ ਲੈਣ ਆਈਓ, ਤੁਸੀਂ ਸਾਨੂੰ ਵਾਪਸ ਲੈਣ ਆਈਓ। ਉਹਦੇ ਨਾਲ ਕੀ ਹੁੰਦਾ, ਉਹ ਡਰਾਈਵਰ ਤੁਹਾਡੇ 'ਚ ਬਾਉਂਡ ਹੋ ਜਾਂਦਾ, ਮਾਲਕ ਵੀ ਬਾਉਂਡ ਹੋ ਗਿਆ, ਯਾਰ ਹੁਣ ਡਰਾਈਵਰ ਨੂੰ ਵੀ ਖੁਸ਼ ਰੱਖਣਾ, ਚਲੋ ਠੀਕ ਹੈ ਭਾਈ ਤੂੰ ਲੈ ਆਈ ਜਾ ਕੇ। ਬਟ ਜੇ ਡਰਾਈਵਰ ਨੇ ਤੁਹਾਨੂੰ ਗੱਡੀ ਨਾ ਦਿੱਤੀ, ਕਿਹਨੂੰ ਫੜੋਗੇ ਜਾ ਕੇ? ਇਸ ਪਿਛਲੇ ਹਫਤੇ ਦੇ ਵਿੱਚ 5 ਇਨਸੀਡੈਂਟ ਮੇਰੇ ਸਾਹਮਣੇ ਹੋਏ ਆ, ਟ੍ਰੇਨਾਂ ਬੰਦ ਕਰਕੇ ਰਸ਼ ਹੋ ਗਿਆ, ਉਹਨਾਂ ਨੇ ਡਰਾਈਵਰਾਂ ਨੂੰ ਹੀ ਗੱਡੀਆਂ ਲਿਖਾਤੀਆਂ, ਲੈ ਆਈ ਲੈ ਆਈ ਲੈ ਆਈ। ਚਲੋ ਵਰਕਿੰਗ ਤੁਸੀਂ ਕਰ ਰਹੇ ਸੀ ਉਹਨਾਂ ਨਾਲ ਬਹੁਤ ਸੋਹਣੀ ਹੈ, ਬਟ ਫਿਰ ਵੀ ਆਪਣੇ ਵਾਸਤੇ ਇਸ ਚੀਜ਼ ਦਾ ਧਿਆਨ ਰੱਖੋ। ਡਰਾਈਵਰਾਂ ਨੇ ਗੱਡੀਆਂ ਦਿੱਤੀਆਂ ਨਹੀਂ। ਨਕੋਦਰ ਤੋਂ 2 ਪਾਰਟੀਆਂ ਸੀਗੀਆਂ, ਉਹਨਾਂ ਨੂੰ ਡਰਾਈਵਰ ਨੇ ਬੁੱਕ ਕੀਤਾ ਫਗਵਾੜੇ ਤੋਂ ਵੀ ਅਸੀਂ ਗੱਡੀ ਦੇ ਦਾਂਗੇ ਜੀ ਤੁਹਾਨੂੰ, ਮੌਕੇ 'ਤੇ ਗੱਡੀਆਂ ਹੀ ਨਹੀਂ ਪਹੁੰਚੀਆਂ, ਉਹਨਾਂ ਦੀ ਫਲਾਈਟ ਮਿਸ ਹੋ ਗਈ। ਮੈਂ ਗੱਡੀ ਭੇਜੀ ਇੱਥੋਂ ਦੀ ਸਪੈਸ਼ਲ, ਮੇਰੀ ਨਕੋਦਰ ਗਈ ਗੱਡੀ, ਉਹਨਾਂ ਨੂੰ ਚੱਕ ਕੇ ਲੈ ਕੇ ਜਿੰਨੀ ਦੇਰ ਨੂੰ ਪਹੁੰਚੀ ਆ, ਮੇਰੇ ਡਰਾਈਵਰ ਦੀ ਖਾਸੀਅਤ ਹੈ, ਉਹਨਾਂ ਨੇ ਕਿਹਾ ਵੀ ਸਾਨੂੰ ਮਜਬੂਰੀ ਹੈ, ਮੇਰਾ ਡਰਾਈਵਰ ਨਾਨ ਸਟਾਪ ਗਿਆ, 8 ਘੰਟੇ ਦੀ ਡਰਾਈਵ, 9 ਘੰਟੇ ਦੀ ਡਰਾਈਵ ਨਾਨ ਸਟਾਪ ਕੀਤੀ ਉਹਨੇ, ਬਿਨਾਂ ਪਾਣੀ ਪੀਤੇ, ਬਿਨਾਂ ਵਾਸ਼ਰੂਮ ਜਾਏ। ਕਸਟਮਰ ਦੀ ਫਿਰ ਵੀ 4.5 ਲੱਖ ਦੀ ਟਿਕਟਾਂ ਬਰਬਾਦ ਹੋ ਗਈਆਂ, ਖਤਮ ਹੋ ਗਈਆਂ।
ਓ ਵਾਹ।
ਮੈਂ ਇਸ ਚੀਜ਼ ਨੂੰ ਰਿਕੁਐਸਟ ਕਰਦਾ ਕਿ ਤੁਸੀਂ ਟਰਸਟਵਰਦੀ ਬੰਦਾ ਜਿਹਦੇ ਕੋਲ ਬੈਕਅਪ ਹੋਵੇ ਉਹਦੇ ਤੋਂ ਗੱਡੀਆਂ ਬੁੱਕ ਕਰਵਾਓ। ਬਾਕੀ ਮੈਂ ਹਜੇ ਕੁਛ ਨਹੀਂ, ਬਾਕੀ ਮੇਰੇ ਵੱਲੋਂ ਸੌਰੀ ਹੈ।
ਅੱਛਾ ਸਿਮਰਨ ਜੀ, ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਕਿਹੜੇ ਕਿਹੜੀ ਥਾਂ ਤੇ ਗੱਡੀ ਪ੍ਰੋਵਾਈਡ ਕਰ ਸਕਦੇ ਹੋ? ਜਿੱਦਾਂ ਆਪਾਂ ਲਾਸਟ ਟਾਈਮ ਗੱਲ ਕੀਤੀ ਸੀ ਪੂਰੇ ਨਾਰਥ ਦੇ ਵਿੱਚ, ਪੰਜਾਬ, ਹਰਿਆਣਾ, ਹਿਮਾਚਲ, ਸਾਰੇ। ਇੱਕ ਵਾਰੀ ਫੇਰ ਮੈਂ ਚਾਹੁੰਦਾ ਸਾਡੇ ਦਰਸ਼ਕਾਂ ਨੂੰ ਵੇਰਵਾ ਦੇ ਦਿਓ।
ਦਰਸ਼ਕਾਂ ਨੂੰ ਵੇਰਵਾ ਆਪਾਂ ਦੇ ਸਕਦੇ ਹਾਂ ਜੀ, ਤੁਹਾਨੂੰ ਕਦੀ ਵੀ 24 ਘੰਟੇ ਕਿਸੇ ਵੀ ਟਾਈਮ ਲੋੜ ਪਵੇ ਏਅਰਪੋਰਟਸ ਦੇ ਉੱਤੇ ਜਾਂ ਸਿਟੀ ਦੇ ਉੱਤੇ, ਜਿਵੇਂ ਦਿੱਲੀ ਏਅਰਪੋਰਟ ਤੋਂ ਲੋੜ ਹੈ, ਦਿੱਲੀ ਸਿਟੀ 'ਚੋਂ ਲੋੜ ਹੈ, ਗੁੜਗਾਉਂ ਤੋਂ ਲੋੜ ਹੈ, ਫਰੀਦਾਬਾਦ ਤੋਂ ਲੋੜ ਹੈ, ਗਾਜ਼ੀਆਬਾਦ ਤੋਂ ਲੋੜ ਹੈ, ਤੁਹਾਨੂੰ ਸੋਹਾਨਾ ਰੋਡ ਤੋਂ ਲੋੜ ਹੈ, ਮਾਨੇਸਰ ਤੋਂ ਲੋੜ ਹੈ, ਦਿੱਲੀ ਤੋਂ ਲੋੜ ਹੈ, ਰੋਹਤਕ ਤੋਂ ਹੈ, ਐਨੀਵੇਅਰ ਫਰੋਮ ਨਾਰਥ ਜ਼ੋਨ, ਦਿੱਲੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਤੁਸੀਂ ਕਿਤੇ ਵੀ ਖੜ੍ਹੇ ਹੋ, ਤੁਸੀਂ ਆਊਟ ਸਟੇਸ਼ਨ ਜਾਣਾ, ਕਿਸੇ ਵੀ ਏਅਰਪੋਰਟ 'ਤੇ ਟਰੈਵਲ ਕਰਨਾ, ਤੁਸੀਂ ਮੈਨੂੰ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ, ਆਪਾਂ ਤੁਹਾਨੂੰ ਉਸੇ ਟਾਈਮ ਗੱਡੀ ਅਵੇਲੇਬਲ ਕਰਕੇ ਦੇ ਦਾਂਗੇ ਜੀ।
ਅੱਛਾ ਸਿਮਰਨ ਜੀ, ਤੁਸੀਂ ਕਿਹੜੇ ਕਿਹੜੇ ਏਅਰਪੋਰਟਸ ਤੇ ਜ਼ਿਆਦਾ ਕੰਮ ਕਰਦੇ ਹੋ?
ਮੇਰੇ ਕੋਲ ਹਰ ਟਾਈਮ ਯਾਨੀ 24 ਘੰਟੇ ਗੱਡੀਆਂ ਅਵੇਲੇਬਲ ਹੁੰਦੀਆਂ ਦਿੱਲੀ ਏਅਰਪੋਰਟ ਦੇ ਉੱਪਰ। ਇੰਟਰਨੈਸ਼ਨਲ ਏਅਰਪੋਰਟਸ ਨੂੰ ਮੈਂ ਨਹੀਂ ਛੱਡਦਾ, ਚਾਹੇ ਉਹ ਦਿੱਲੀ ਏਅਰਪੋਰਟ ਹੈ, ਚਾਹੇ ਉਹ ਅੰਮ੍ਰਿਤਸਰ ਏਅਰਪੋਰਟ ਹੈ, ਚਾਹੇ ਚੰਡੀਗੜ੍ਹ ਏਅਰਪੋਰਟ ਹੈ, ਇਹ ਤਿੰਨੋਂ ਜਗ੍ਹਾ 'ਤੇ ਮੇਰੀਆਂ ਗੱਡੀਆਂ 24 ਘੰਟੇ ਅਵੇਲੇਬਲ ਨੇ। ਲੁਧਿਆਣਾ ਤਾਂ ਮੇਰਾ ਹੈ ਹੀ ਬੇਸ ਹੈ, ਇੱਥੇ ਮੇਰੇ ਕੋਲ ਹਰ ਟਾਈਮ ਗੱਡੀ ਅਵੇਲੇਬਲ ਹੀ ਅਵੇਲੇਬਲ ਹੈ। ਜੇ ਬਾਕੀ ਵੀ ਤੁਹਾਨੂੰ ਕਿਤੇ ਜਲੰਧਰ ਤੋਂ, ਹੁਸ਼ਿਆਰਪੁਰ ਤੋਂ, ਗੁਰਦਾਸਪੁਰ ਤੋਂ, ਮੁਕੇਰੀਆਂ ਤੋਂ, ਪਠਾਨਕੋਟ ਤੋਂ, ਜੰਮੂ ਤੋਂ ਕਿਸੇ ਟਾਈਮ ਵੀ ਗੱਡੀ ਚਾਹੀਦੀ ਹੋਵੇ, ਤੁਹਾਡਾ ਵੀਰ ਹਾਜ਼ਰ ਹੈ ਐਨੀ ਟਾਈਮ। ਇੱਕੋ ਹੀ ਨੰਬਰ, ਜਸਟ 95809 95809 'ਤੇ ਕਾਲ ਕਰੋ, ਗੱਡੀ ਅਵੇਲੇਬਲ ਹੈ ਤੁਹਾਡੇ ਵਾਸਤੇ।
ਸੋ ਗੱਡੀ ਬੁੱਕ ਕਰਾਉਣ ਲਈ 95809 95809 ਕਾਲ ਕਰੋ ਤੇ ਸਰਦਾਰ ਜੀ ਕੈਬਸ ਦੀ ਰਿਲਾਇਬਲ ਟੈਕਸੀ ਤੁਹਾਨੂੰ ਤੁਰੰਤ ਮਿਲੇਗੀ। ਬਹੁਤ ਬਹੁਤ ਧੰਨਵਾਦ ਸਿਮਰਨ ਜੀ, ਇੱਕ ਵਾਰੀ ਫੇਰ ਸਾਡੇ ਨਾਲ ਜੁੜਨ ਵਾਸਤੇ, ਤੇ ਹਮੇਸ਼ਾ ਤੁਸੀਂ ਸਾਨੂੰ ਨਵੀਆਂ ਗੱਲਾਂ ਦੱਸਦੇ ਹੋ, ਇਸ ਵਾਰ ਵੀ ਬਹੁਤ ਬਹੁਤ ਧੰਨਵਾਦ।
Thank you sir, thank you very much.